ਸ਼ਲੋਕ ਮਹੱਲਾ ਦੂਜਾ। ਇਹ ਬਾਣੀ ਧੰਨ ਗੁਰੂ ਅੰਗਦ ਦੇਵ ਜੀ ਦੀ ਉਚਾਰਨ ਕੀਤੀ ਹੋਈ ਹੈ। ਕਿਸ ਹੀ ਕੋਈ ਕੋਏ ਮੁੰਝ ਨਿਮਾਣੀ ਇੱਕ ਤੂੰ। ਹੇ ਪ੍ਰਭੂ, ਕਿਸੇ ਦਾ ਕੋਈ ਮਿੱਥਿਆ ਆਸਰਾ ਹੈ, ਕਿਸੇ ਦਾ ਕੋਈ ਆਸਰਾ ਹੈ, ਮੈਂ ਨਿਮਾਣੀ ਦਾ ਇੱਕ ਤੂੰ ਹੀ ਤੂੰ ਹੈ। ਕਿਉ ਨਾ ਮਰੀਜੈ ਰੋਏ ਜਾ ਲਗ ਚਿੱਤ ਨਾ ਆਵਹੀ। ਜਦ ਤੱਕ ਤੂੰ ਮੇਰੇ ਚਿੱਤ ਵਿੱਚ ਨਾ ਵਸੇ, ਕਿਉਂ ਨਾ ਰੋ ਕੇ ਮਰਾਂ। ਭਾਵ ਤੈਨੂੰ ਵਿਸਾਰ ਕੇ ਦੁੱਖਾਂ ਵਿੱਚ ਹੀ ਖਪੀਦਾ ਹੈ। ਮਹੱਲਾ ਦੂਜਾ। ਇਹ ਬਾਣੀ ਧੰਨ ਗੁਰੂ ਅੰਗਦ ਦੇਵ ਜੀ ਦੀ ਉਚਾਰਨ ਕੀਤੀ ਹੋਈ ਹੈ। ਜਾ ਸੁਖ ਤਾਂ ਸਹੁ ਰਾਵਿਓ, ਦੁੱਖ ਵੀ ਸੰਭਾਲਿਓਏ। ਜੇ ਸੁੱਖ ਹੈ ਤਾਂ ਵੀ ਖਸਮ ਪ੍ਰਭੂ ਨੂੰ ਯਾਦ ਕਰੀਏ, ਦੁੱਖ ਵਿੱਚ ਵੀ ਮਾਲਕ ਨੂੰ ਚੇਤੇ ਰੱਖੀਏ। ਨਾਨਕ ਕਹੇ ਸਿਆਣੀਏ, ਇਉ ਕੰਤ ਮਿਲਾਵਾ ਹੋਏ। ਨਾਨਕ ਆਖਦਾ ਹੈ, ਹੇ ਸਿਆਣੀ ਜੀਵ ਇਸਤਰੀਏ, ਇਸ ਤਰ੍ਹਾਂ ਖਸਮ ਨਾਲ ਮੇਲ ਹੁੰਦਾ ਹੈ। ਪੌੜੀ। ਹੋ ਕਿਆ ਸਾਲਾਹੀ ਕਿਰਮ ਜੰਤ, ਵੱਡੀ ਤੇਰੀ ਵਡਿਆਈ। ਹੇ ਵਾਹਿਗੁਰੂ, ਮੈਂ ਇੱਕ ਕੀੜਾ ਜਿਹਾ ਹਾਂ, ਤੇਰੀ ਵਡਿਆਈ ਵੱਡੀ ਹੈ। ਮੈਂ ਤੇਰੇ ਕੀ ਕੀ ਗੁਣ ਬਿਆਨ ਕਰਾਂ। ਤੂੰ ਅਗਮ ਦਿਆਲ ਅਗੰਮ ਹੈ, ਆਪ ਲੇਹ ਮਿਲਾਈ। ਤੂੰ ਬੜਾ ਹੀ ਦਿਆਲ ਹੈ, ਅਪਹੁੰਚ ਹੈ, ਤੂੰ ਆਪ ਹੀ ਆਪਣੇ ਨਾਲ ਮਿਲਾਂਦਾ ਹੈ। ਮੈਂ ਤੁਝ ਬਿਨ ਬੇਲੀ ਕੋ ਨਹੀਂ, ਤੂੰ ਅੰਤ ਸਖਾਈ। ਮੈਨੂੰ ਤੇਰੇ ਤੋਂ ਬਿਨਾਂ ਕੋਈ ਬੇਲੀ ਨਹੀਂ ਦਿਸਦਾ, ਆਖਰ ਤੂੰ ਹੀ ਸਾਥੀ ਹੋ ਕੇ ਪੁਕਾਰਦਾ ਹੈ। ਜੋ ਤੇਰੀ ਸਰਣਾਗਤੀ ਤਿਨ ਲੇਹ ਛਡਾਈ। ਜੋ ਜੋ ਜੀਵ ਤੇਰੀ ਸ਼ਰਨ ਆਉਂਦਾ ਹੈ, ਉਸ ਨੂੰ ਹਉਮੈ ਦੇ ਗੇੜ ਤੋਂ ਬਚਾ ਲੈਂਦਾ ਹੈ। ਨਾਨਕ ਵੇਪਰਵਾਹੋ ਹੈ, ਤਿਸ ਤਿਲ ਨਾ ਤਮਾਈ। ਹੇ ਨਾਨਕ, ਵਾਹਿਗੁਰੂ ਆਪ ਬੇਮੁਹਤਾਜ ਹੈ, ਉਸ ਨੂੰ ਰਤਾ ਵੀ ਕੋਈ ਲਾਲਚ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।